ਪਹਿਲੀ ਵਾਰ ਤੇ ਨਸ਼ੇ ਦੇ ਖਿਲਾਫ ਜਿਹੜੀ ਮਹਮ ਚੱਲੀ ਏ ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਆ ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਘਰ ਖਰਾਬ ਕੀਤੇ ਉਹਨਾਂ ਕਿਸੇ ਦਾ ਇੱਕ ਪੁੱਤ ਵੀ ਨਸ਼ੇ ਤੇ ਲੱਗ ਜੇ ਤੇ ਉਹ ਸਾਰੇ ਪਰਿਵਾਰਾਂ ਨੂੰ ਰਿਸ਼ਤੇਦਾਰ ਦੇ ਗਹਿਣੇ ਵੇਚ ਜਿੰਦ ਤੱਕ ਦੀ ਕੁਛ ਕਰਦਾ ਕਦੀ ਕੁਛ ਉਹ ਨਸ਼ੇ ਦੇ ਵਿੱਚ ਬਹੁਤ ਕੁਛ ਗਲਤ ਕਰਦਾ ਹੈ ਇਹ ਜੋ ਮਹਿਮ ਹੈ ਇਹ ਇੱਕ ਰੱਬ ਰੂਪੀ ਬੰਦੇ ਵੱਲੋਂ ਜੋ ਚਲਾਈ ਗਈ ਹੈ ਅਸੀਂ ਉਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਤੇ ਅਸੀਂ ਸਾਰੇ ਲੋਕਾਂ ਦੀ ਵੀ ਬਹੁਤ ਸ਼ਲਾਘਾ ਕਰਦੇ ਹਾਂ ਜਿਨ੍ਹਾਂ ਨੇ ਪੂਰਾ ਕੋਆਪਰੇਟ ਕੀਤਾ ਸਾਥ ਦਿੱਤਾ ਅਤੇ ਪੰਜਾਬ ਪੁਲਿਸ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਮਹਮਤ ਆਤਮਨਗਰ ਦੇ ਵਿੱਚ ਹੀ ਘੱਟ ਤੋਂ ਘੱਟ ਵੀ 100 ਤੋਂ 200 ਜੋ ਵੀ ਨਸ਼ਾ ਤਸਕਰ ਸਨ ਉਹ ਛੱਡ ਕੇ ਬਾਹਰਲੇ ਸੂਬਿਆਂ 'ਚ ਭੱਜ ਗਏ ਹਨ ਕਿਉਂਕਿ ਨਸ਼ਾ ਵੇਚਦੇ ਸਨ ਅਸੀਂ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਬਹੁਤ ਧੰਨਵਾਦੀ ਆ ਤੇ ਅੱਗੇ ਤੋਂ ਵੀ ਧੰਨਵਾਦ ਜਿਹੜੇ ਇੱਥੇ ਕਿੰਨੀ ਦੇਰ ਤੋਂ ਨਸ਼ਾ ਵੇਚਿਆ ਜਾ ਰਿਹਾ ਸੀ ਇਹ ਅਸੀਂ ਇੱਥੇ ਸੁਣਿਆ ਜੀ ਹੁਣ ਕਾਫੀ ਦੇਰ ਤੋਂ ਨਸ਼ਾਲੇ ਵਿਗਰੇਜ ਤੇ 3-4 ਮੁਕੱਦਮੇ ਵੀ ਆ 3-4 ਮੁਕੱਦਮੇ ਵੀ ਆ ਹਾਂ ਜੀ 3-4 ਸਾਲ ਹੋ ਗਏ 3-4 ਸਾਲ ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਨਗਰ ਮੇਰੇ ਮਾਈਕ ਤੇ ਥਾਣਾ ਸ਼ਿਮਲਾਪੁਰੀ ਕਾਰਪੋਰੇਸ਼ਨ ਦੇ ਪ੍ਰਧਾਨ ਤੇ ਇਹਦੇ ਵਿੱਚ ਰੋਬਰਟ ਸਿੱਧੂ ਦੇ ਉਹਦੀ ਭੈਣ ਹੈ ਕਰਵਿਨਾ ਤੇ ਇਸ ਪਰਿਵਾਰ ਤੇ तकरीबन ਐਂਡੀਪੀਜ਼ ਐਕਟ ਦੇ ਠੀਕ 47-8 ਘੱਟਵੇਂ ਦਰਜ ਨੇ ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਇਸ ਕੰਮ ਕੰਮ ਦੇ ਵਿੱਚ ਲੱਗੇ ਨੇ ਬਾਕੀ ਜਿਹੜੀ ਇਲੈਗਲ ਕੰਸਟਰਕਸ਼ਨ ਕੀਤੀ ਆ ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਆ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨੂੰ クリア ਕਰਾਵਾਂਗੇ ਬਾਕੀ ਦੂਜਾ ਜੋ ਇਹ ਏਰੀਆ ਇਰੀਏ ਦੇ ਵਿੱਚ ਲੋਕ ਇਹਨਾਂ ਤਾਂ ਬਹੁਤ ਉੱਭੀ ਸੀ ਤੇ ਨਸ਼ੇ ਦਾ ਵੀ ਕੰਮ ਕਰਦੇ ਸੀ ਉਹਦੀ ਭੈਣ ਵੀ ਤੇ ਇਹ ਵੀ ਦੋਨੋਂ ਇਹਨਾਂ ਤੇ ਤੋਆ ਤੇ ਮੁਰਾਕ ਦੇ ਸਾਥ ਖਾਤਨਾ ਮੁਕਾਦਮੇ ਦਰਜ ਨੇ ਤੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਸੀ ਸੋ ਜੀਆ ਪਹਿਲਾਂ ਤਾਂ ਮੈਂ ਥੋੜੇ ਮਾਧਿਅਮ ਨਾਲ ਹੀ ਲੋਕਾਂ ਨੂੰ ਆ ਰਿਕਵੈਸਟ ਕਰਦਾ ਕਿ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ ਇਹਨਾਂ ਨੂੰ ਸਿੱਧੇ ਰਸਤੇ ਤੇ ਲਿਆਂਡ ਲਈ ਪੁਲਿਸ ਦੀ ਮਦਦ ਕਰਨ ਤੇ ਤਾਂ ਕਿ ਆਪਾਂ ਪੰਜਾਬ ਨੂੰ ਆਪਣੇ ਦੇਸ਼ ਨੂੰ ਵਧੀਆ ਬਣਾ ਸਕਦਾ ਸਰ ਰੋਬਰਟ ਜਿਹੜੀ ਵੈ ਉਹ ਹੀ ਪੈਣ ਹੈਗੇ ਆ ਉਹ ਹਸਤੇ ਪੁਲਿਸ ਨੇ ਗ੍ਰਫਤ ਵਿੱਚ ਚੈ ਗਿਆ ਤੇ ਜਿਹੜੇ ਹਫਤੇ ਪੁਲਿਸ ਦੀ ਗ੍ਰਫਤ ਨੇ ਘਰੋਂ ਗਏ ਹੋਏ ਨੇ ਤੇ ਰੌਟ ਸਾਡਾ ਇਹ ਡਰਗ ਪੈਂਡਲ ਵੀ ਹੈ ਪੈਂਡਲ ਦੇ ਵਿੱਚ ਵੀ ਹੈ ਕਿਉਂਕਿ ਐਕਚੁਅਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਤੇ ਸਾਹ ਹੁਣ ਵੀ ਕਿਤੇ ਰੂਪੋਸ਼ ਹੈ ਤੈਨੂੰ ਕੋਸ਼ਿਸ਼ ਕਰ ਰਹੇ ਆ ਅਸੀਂ ਤੇ ਕਿ ਨਸ਼ਾ ਤਸ ਕਰਾਉਂ ਨਾ ਕਿ ਉਹ ਰਸਤੇ ਤੇ ਜਾ। ਨਸ਼ਾ ਤਸ ਕਰਾਉਂ ਨਾ ਕਿ ਜਬੀ ਲੈ। ਨਸ਼ਾ ਤਸ ਤਾਂ ਸਤ ਸਾਨੂੰ ਹਿੱਸਾ ਆਉਣੀਆਂ ਵੀ ਛੇ ਕਮਾਂ ਤੋਂ ਦੂਰ ਹਟੋ। ਤੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ। ਪੰਜਾਬ ਇੱਕ ਵਧੀਆ ਪੰਜਾਬ ਸਰਜੀਏ। ਮੈਨੂੰ ਅੰਗਲਾ ਪੰਜਾਬ ਕਿਹਾ ਜਾਂਦਾ। ਸੋ ਸਟ੍ਰੀਮ ਲਾਈਨ ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ ਆਪਣੇ ਏਰੀਏ ਨੂੰ ਬਦਿਆ ਦੋਲ ਪਨਾਈਏ ਤੇ ਹੀ ਹਸਤਾ ਖੇਡਦਾ ਪੰਜਾਬ ਦੇ ਸਰ ਹੁਣ ਤੱਕ ਕਿੰਨੇ ਮਾਮਲੇ ਸੁਝਾ ਲਏਗੇ ਅਸੀਂ ਜੁਡੀਸਨ ਮਾਮਲੇ ਸੁਝਾਉਣ ਨੂੰ ਤਾਂ ਦਿੱਲੀ ਕਾਫੀ ਜ਼ਿਆਦਾ ਹੁੰਦੇ ਨੇ ਵੈਸੇ ਤਾਂ ਜਦੋਂ ਦਾ ਇਹ ਮਿਸ਼ਨ ਚੱਲਿਆ ਜਦੋਂ ਨਸ਼ਾ ਬੰਦ ਚੱਲਿਆ ਇਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਸਾਇਦ ਕਾਮਯਾਬੀ ਵੀ ਪਾਈ ਹੈ ਤੇ ਲੋਕ ਵੀ ਸਾਡੀ ਹੈਲਪਲੀ ਖੁਦ ਅੱਗੇ ਆ ਕੇ ਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ ਜੀ ਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਪੜਵਾਇਆ ਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ ਜਦੋਂ ਇਹ ਇਹੋ ਜਿਹਾ ਵਾਤਾਵਰਣ ਸਿਰਜਦਾ ਤੇ ਉਹ ਦੰਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਸ ਅਲਾਮਤ ਤੇ ਕਾਮਯਾਬੀ ਨਾਲ